Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਸੀਆਰਏ ਯੂਨੀਅਨ ਵੱਲੋਂ ਸਟਾਫ ਕੱਟ ਦਾ ਵਿਰੋਧ ਕੀਤਾ ਜਾ ਰਿਹਾ, ਕੀ ਮਸਲਾ, ਤੁਹਾਡੇ ਨਾਲ ਇਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਵੈਨਕੂਵਰ ਦੇ ਸਟ੍ਰੇਂਜਰ ਅਸੌਲਟ ਤੇ ਇਹਨਾਂ ਦੇ ਪਿੱਛੇ ਦੀ ਇੱਕ ਰਾਜਨੀਤੀ ਦੀ ਬਹੁਤ ਚਰਚਾ ਹੋ ਰਹੀ ਹੈ, ਉਹ ਗੱਲ ਕਰਾਂਗੇ। ਪੀਅਰ ਪੋਲੀਅਵ ਨੇ ਸਰੀ ਦੇ ਵਿੱਚ ਕਿਹਾ ਕਿ ਅਸੀਂ ਫਿਰੌਤੀਆਂ ਮੰਗਣ ਵਾਲਿਆਂ ਉੱਪਰ ਸਖਤੀ ਜਿਹੜੀ ਕਰਾਂਗੇ, ਉਹਦੀ ਗੱਲਬਾਤ ਕੀਤੀ ਹੈ। ਤੇ ਬੀਸੀ ਕੋਰਟ ਨੇ ਪਾਰਲੀਮੈਂਟ ਨੂੰ ਇੰਡੀਅਨ ਐਕਟ ਸੰਬੰਧੀ 10 ਮਹੀਨੇ ਦਾ ਸਮਾਂ ਦਿੱਤਾ ਆ। ਇਹ ਕੀ ਗੱਲਬਾਤ ਆ, ਕਿਹੜਾ ਸਮਾਂ ਦਿੱਤਾ ਗਿਆ, ਤੇ ਮੂਲ ਨਿਵਾਸੀ ਭਾਈਚਾਰੇ ਵੱਲੋਂ ਉਹਨਾਂ ਦੇ ਪਵਿੱਤਰ ਪੌਦਿਆਂ ਸੰਬੰਧੀ ਮੰਗ ਕੀਤੀ ਗਈ ਹੈ, ਇਹਦੇ ਬਾਰੇ ਵੀ ਤੁਹਾਡੇ ਨਾਲ ਚਰਚਾ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਸੀਆਰਏ ਦੀ ਯੂਨੀਅਨ, ਜਿਹੜੀ ਯੂਨੀਅਨ ਆਫ ਟੈਕਸੇਸ਼ਨ EMPLOYEES ਆ, ਉਹਨਾਂ ਨੇ ਇੱਕ ਆਨਲਾਈਨ ਕੈਂਪੇਨ ਲਾਂਚ ਕੀਤੀ ਆ। ਇਹਦਾ ਨਾਂ ਆ ਕੈਨੇਡਾ ਔਨ ਹੋਲਡ। ਇਹਦਾ ਮਤਲਬ ਕੀ ਹੈ? ਲਗਭਗ 3300 ਕਾਲ ਸੈਂਟਰ ਵਰਕਰ Canada revenue agency ਦੇ ਵਿੱਚ ਕੱਟ ਕੀਤੇ ਗਏ ਆ ਪਿਛਲੇ ਸਾਲ ਦੇ ਵਿੱਚ। 3300 ਕਾਲ ਸੈਂਟਰ ਦੇ ਜਿਹੜੇ ਵਰਕਰ ਸੀਗੇ, ਉਹਦਾ ਅਸਰ ਕੀ ਹੋਇਆ ਕਿ ਲੋਕ ਕਾਲ ਕਰਦੇ ਸੀਆਰਏ ਨੂੰ, ਕਿਸੇ ਦਾ ਕੋਈ ਮਸਲਾ, ਕਿਸੇ ਦਾ ਕੋਈ ਮਸਲਾ। ਇੱਕ ਤੇ ਵੇਟ ਟਾਈਮ ਬਹੁਤ ਲੰਬਾ ਆ, ਦੂਜਾ ਜਿਹੜੀਆਂ ਕਾਲਸ ਨੇ ਉਹ ਮਤਲਬ ਡ੍ਰੌਪ ਹੋ ਜਾਂਦੀਆਂ, ਤੇ ਤੀਜਾ ਹੈਗੇ ਆ ਕਿ ਉਹਨਾਂ ਦੇ ਜਵਾਬ ਹੀ ਕੁਝ ਕਾਲਸ ਦੇ ਦਿੱਤੇ ਜਾਂਦੇ ਆ। ਲਾਸਟ ਕੱਟ ਜਿਹੜਾ ਲੱਗਾ ਮਈ 2025 ਦੇ ਵਿੱਚ, 1300 ਵਰਕਰ ਜਿਹੜੇ ਆ ਇਹਨਾਂ ਨੇ ਲੈਟ ਗੋ ਕਰ ਦਿੱਤੇ ਤੇ ਇਹ ਪ੍ਰੋਬਲਮ ਹੋਰ ਜ਼ਿਆਦਾ ਡੂੰਘੀ ਹੋ ਗਈ। ਯੂਨੀਅਨ ਲੀਡਰ ਨੇ ਮਾਰਕ ਬੈਰੇ, ਉਹਨਾਂ ਨੇ ਇਹ ਕਿਹਾ ਕਿ ਇਹ ਕੱਟ ਅਸਲ ਦੇ ਵਿੱਚ ਟੈਕਸ ਪੇਅਰ ਨੂੰ ਵੀ ਹਰਟ ਕਰ ਰਿਹਾ, ਟੈਕਸ ਪੇਅਰ ਦਾ ਵੀ ਨੁਕਸਾਨ ਹੋ ਰਿਹਾ। ਟੈਕਸ ਪੇਅਰ ਦਾ ਨੁਕਸਾਨ ਇਹ ਹੋ ਰਿਹਾ ਕਿ ਸਰਵਿਸ ਹੀ ਨਹੀਂ ਮਿਲਦੀ, ਸੀਆਰਏ ਨੂੰ ਕਾਲ ਕਰ ਲਓ, ਕੋਈ ਜਵਾਬ ਦੇਣ ਵਾਲਾ ਕੋਈ ਨਹੀਂ ਹੈ। ਤੇ ਦੂਜਾ EMPLOYEES ਜਿਹੜੇ ਆ ਉਹਨਾਂ ਦਾ ਨੁਕਸਾਨ ਹੋ ਰਿਹਾ ਕਿ ਕੰਮ ਜ਼ਿਆਦਾ ਆ, ਬੰਦੇ ਘੱਟ ਆ ਤੇ ਸਟ੍ਰੈਸ ਉਹਨਾਂ ਦੇ ਉੱਤੇ ਜ਼ਿਆਦਾ ਪੈਦਾ ਹੋ ਰਹੀ ਹੈ। ਇਹ ਸੀਆਰਏ ਦੇ ਵਿੱਚ 44,000 ਵਰਕਰ ਸੀਗੇ 2019 ਦੇ ਵਿੱਚ, 44,000। ਮੁੜ ਕੇ ਇਹ 59,000 ਹੋ ਗਏ 2024 ਦੇ ਵਿੱਚ। ਪੈਂਡੈਮਿਕ ਦੇ ਦੌਰਾਨ ਇਹ ਜਿਹੜੇ ਆ 59,000 ਹੋ ਗਏ, ਪਰ ਹੁਣ ਇਹਨਾਂ ਨੂੰ ਇਹ ਘਟਾ ਕੇ 52,000 ਕੀਤਾ ਗਿਆ 2025 ਦੇ ਵਿੱਚ, ਯਾਨੀ ਕਿ 59,000 ਤੋਂ ਘਟਾ ਕੇ 59,000 2024 ਦੇ ਵਿੱਚ ਸੀਗੇ, ਉਹਦੇ ਤੋਂ ਘਟਾ ਕੇ 52,500 ਕਰ ਦਿੱਤੇ ਗਏ, ਲਗਭਗ 7000 ਕੱਟ ਕਰ ਦਿੱਤਾ ਗਿਆ। ਸਰਕਾਰ ਦਾ ਗੋਲ ਇਹ ਆ ਕਿ ਅਸੀਂ ਇਹਨੂੰ ਕੱਟ ਕਰਕੇ ਸਟਾਫ ਨੂੰ ਦੁਬਾਰਾ ਪ੍ਰੀ ਪੈਂਡੈਮਿਕ ਲੈਵਲ ਦੇ ਉੱਤੇ ਲੈ ਕੇ ਆਉਣਾ, ਪਰ ਯੂਨੀਅਨ ਇਹ ਕਹਿੰਦੀ ਆ ਕਿ ਸੀਆਰਏ ਪਹਿਲਾਂ ਹੀ ਸ਼ਾਰਟ ਸਟਾਫਡ ਸੀਗੀ, ਕਿ ਪੈਂਡੈਮਿਕ ਦੇ ਵਿੱਚ ਲੋਕਾਂ ਨੂੰ ਲੋੜ ਜ਼ਿਆਦਾ ਸੀ, ਇਸ ਕਰਕੇ ਵਰਕਰ ਜ਼ਿਆਦਾ ਸੀ, ਪਰ ਉਸ ਵੇਲੇ ਵੀ ਇਹਦੇ ਕੋਲ ਸਟਾਫ ਘੱਟ ਸੀ ਜਿੰਨਾ ਸਟਾਫ ਹੋਣਾ ਚਾਹੀਦਾ ਸੀ। ਸੋ ਹੁਣ ਇਸ ਕਰਕੇ ਉਸ ਚੀਜ਼ ਨੂੰ ਬਰਾਬਰ ਕਰਨ ਦੇ ਲਈ ਸਟਾਫ ਕੱਢਿਆ ਨਹੀਂ ਜਾਣਾ ਚਾਹੀਦਾ।
ਕਿਉਂਕਿ Canada ਦੀ ਪਾਪੂਲੇਸ਼ਨ ਗਰੋ ਕਰ ਗਈ ਆ। ਜਦੋਂ ਦਾ ਇਹ ਸਟਾਫ ਸੀਗਾ, ਉਹ ਪਾਪੂਲੇਸ਼ਨ ਦੇ ਹਿਸਾਬ ਨਾਲ ਸਟਾਫ ਜ਼ਿਆਦਾ ਰੱਖਿਆ ਹੀ ਨਹੀਂ ਗਿਆ। ਹੁਣ ਯੂਨੀਅਨ ਕਹਿ ਰਹੀ ਆ ਕਿ ਲੋਕਾਂ ਨੂੰ ਕਹਿ ਰਹੀ ਆ ਕਿ ਉਹ ਆਪਣੇ ਐਮਪੀ ਦੇ ਨਾਲ ਗੱਲ ਕਰੋ, ਕੰਪਲੇਨ ਕਰੋ ਟੈਕਸ ਪੇਅਰਸ ਦੀ ਜਿਹੜੀ ਉਹਨਾਂ ਦੀ, ਤੇ ਫਿਰ ਇਸੇ ਤਰ੍ਹਾਂ ਹੀ ਆਪਣੀਆਂ ਵੀਡੀਓ ਸ਼ੇਅਰ ਕਰੋ ਕਿ ਜੇ ਇਸ ਤਰੀਕੇ ਦੇ ਨਾਲ ਤੁਸੀਂ ਸੀਆਰਏ ਦੇ ਪਹੁੰਚਣ ਦੇ ਵਿੱਚ ਸਟਰਗਲ ਕਰ ਰਹੇ ਹੋ ਜਾਂ ਉਹਨਾਂ ਤੱਕ ਕੰਟੈਕਟ ਤੁਹਾਡਾ ਨਹੀਂ ਹੋ ਰਿਹਾ, ਤਾਂ ਇਹਨਾਂ ਦਾ ਕੋਈ ਨਾ ਕੋਈ ਬਣ ਸਕਦਾ ਹੈ। ਯੂਨੀਅਨ ਨੂੰ ਡਰ ਇਹ ਆ ਕਿ ਹਜੇ ਹੋਰ ਲੇ ਆਫਸ ਹੋ ਸਕਦੀਆਂ ਇਸ ਸਾਲ ਦੇ ਵਿੱਚ, ਜਿਨ੍ਹਾਂ ਦੇ ਵਿੱਚ ਪਰਮਾਨੈਂਟ EMPLOYEES ਵੀ ਕੱਢੇ ਜਾ ਸਕਦੇ ਆ। ਸੀਆਰਏ ਦੀ ਵਰਕਫੋਰਸ ਮਤਲਬ 50,804 ਜਿਹੜੀ ਆ ਉਹ 25-26 ਦੇ ਵਿੱਚ, ਇਹ ਤੋਂ ਘਟਾ ਕੇ ਇਹਨਾਂ ਨੇ 47,732 27-28 ਚ ਕਰ ਦੇਣੀ ਆ ਤੇ ਫੈਡਰਲ ਸਪੈਂਡਿੰਗ ਕੱਟ ਦਾ ਬਜਟ ਜਿਹੜਾ ਇਹਨਾਂ ਨੇ 23 ਦੇ ਵਿੱਚ ਅਨਾਉਂਸ ਕੀਤਾ, ਉਹਦੇ ਹਿੱਸੇ ਵਜੋਂ। ਸੋ ਜਿਹੜਾ ਉਹਨਾਂ ਨੇ ਹੁਣ ਇਹ ਕਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਕੰਮ ਸਾਡੇ ਕੋਲੇ ਜ਼ਿਆਦਾ ਹੈ, ਵਰਕਰ ਸਾਡੇ ਕੋਲੇ ਘੱਟ ਆ। ਵੈਨਕੂਵਰ ਪੁਲਿਸ ਡਿਪਾਰਟਮੈਂਟ ਦੀ ਇੱਕ ਸਟ੍ਰੇਂਜਰ ਅਸੌਲਟ ਦੀ ਕਹਾਣੀ ਸਾਹਮਣੇ ਆਉਂਦੀ ਹੈ। ਸਟ੍ਰੇਂਜਰ ਅਸੌਲਟ ਕੀ ਹੈ? ਸਭ ਤੋਂ ਪਹਿਲਾਂ ਤਾਂ ਸਟ੍ਰੇਂਜਰ ਅਸੌਲਟ ਨੂੰ ਸਮਝਣ ਦੀ ਲੋੜ ਆ ਕਿ ਇਹ ਸਟ੍ਰੇਂਜਰ ਅਸੌਲਟ ਕਿਹਨੂੰ ਕਹਿੰਦੇ ਆ। ਸਟ੍ਰੇਂਜਰ ਅਸੌਲਟ ਦਾ ਮਤਲਬ ਇਹ ਆ ਕਿ ਰੈਂਡਮ ਅਟੈਕ ਕਿਸੇ ਵਿਅਕਤੀ ਦਾ ਦੂਜੇ ਵਿਅਕਤੀ ਦੇ ਉੱਤੇ, ਜਿਨ੍ਹਾਂ ਦੋਹਾਂ ਦਾ ਸੰਬੰਧ ਆਪਸ 'ਚ ਕੋਈ ਨਹੀਂ। ਦੂਜਾ ਇਹ ਆ ਕਿ ਜਿਹੜਾ ਬਾਈ ਚਾਂਸ ਆ ਵਿਕਟਮ ਜਿਹੜਾ ਸਾਹਮਣੇ ਆ ਗਿਆ, ਨਾ ਕੋਈ ਪਰਸਨਲ ਡਿਸਪਿਊਟ ਆ, ਨਾ ਕੋਈ ਧੱਕਾ। ਮੰਨ ਲਓ ਇੱਕ ਵਿਅਕਤੀ ਕੋਈ ਹੈਗਾ, ਉਹਦੇ ਦੂਜੇ ਨੇ ਚਾਕੂ ਮਾਰਤਾ। ਹੁਣ ਚਾਕੂ ਮਾਰ ਦਿੱਤਾ, ਜਾਂ ਤਾਂ ਵੀ ਉਹਨਾਂ ਦੋਵਾਂ ਦੀ ਆਪਸ ਦੇ ਵਿੱਚ ਕੋਈ ਲੱਗਦੀ ਸੀ, ਜਾਂ ਇਹ ਹੋ ਸਕਦਾ ਵੀ ਉਹਨੇ ਉਹਨੂੰ ਲੁੱਟਣਾ ਸੀ, ਜਾਂ ਇਹ ਹੋ ਸਕਦਾ ਵੀ ਉਹਨੇ ਉਹਦੇ ਵੱਲ ਦੇਖਿਆ ਜਾਂ ਕੋਈ ਗਾਲ ਕੱਢ ਦਿੱਤੀ ਜਾਂ ਕੋਈ ਉਹਨਾਂ ਦੇ ਵਿੱਚ ਆਪਸ 'ਚ ਬਹਿਸ ਹੋ ਗਈ। ਇਹ ਤਿੰਨੋਂ ਹੀ ਗੱਲਾਂ ਨਹੀਂ ਵਾਪਰਦੀਆਂ। ਬਸ ਬੰਦਾ ਆਉਂਦਾ, ਦੂਜੇ ਦੇ ਚਾਕੂ ਮਾਰਦਾ ਚਲਿਆ ਜਾਂਦਾ, ਕਿਸੇ ਦੇ ਥੱਪੜ ਮਾਰਦਾ ਚਲਿਆ ਜਾਂਦਾ, ਕਿਸੇ ਨੂੰ ਕੁਛ ਅਸੌਲਟ ਕਰ ਦਿੰਦਾ ਕਿਸੇ ਤਰ੍ਹਾਂ ਦਾ। ਇਹਨੂੰ ਸਟ੍ਰੇਂਜਰ ਅਸੌਲਟ ਕਿਹਾ ਜਾਂਦਾ ਕਿ ਜਿਹਦੇ ਪਿੱਛੇ ਇੱਕ ਤਾਂ ਹੁੰਦਾ ਨਾ ਮੋਟਿਵ ਪਤਾ ਨਹੀਂ ਹੁੰਦਾ, ਹੁੰਦਾ ਹੈਗਾ ਆ ਪਰ ਮੋਟਿਵ ਹੀ ਕੋਈ ਨਹੀਂ। ਹੁਣ ਇਹ ਬੜਾ ਇੱਕ ਪਾਗਲਪਨ ਵਾਲੀ ਗੱਲ ਆ ਇਹ, ਪਰ ਇਹਦਾ ਹੁੰਦਾ ਕੀ ਆ, ਸਟਰੀਟਸ ਦੇ ਵਿੱਚ ਵੀ ਇਹ ਵਾਪਰ ਰਿਹਾ, ਪਾਰਕਾਂ ਦੇ ਵਿੱਚ ਵੀ ਵਾਪਰ ਰਿਹਾ, ਬੱਸਾਂ ਦੇ ਵਿੱਚ ਵੀ ਵਾਪਰ ਰਿਹਾ, ਸਟੋਰਾਂ ਦੇ ਉੱਤੇ ਵੀ ਵਾਪਰ ਰਿਹਾ। ਹੁਣ ਜਿਹੜੇ ਵਿਜ਼ੂਅਲੀ ਇੰਪੇਅਰਡ ਸੀਨੀਅਰਸ ਨੇ, ਉਹਨਾਂ ਨੂੰ ਕੋਈ ਨਾ ਕੋਈ ਮਤਲਬ ਸਟ੍ਰੇਂਜਰ ਆ ਕੇ, ਵੈਨਕੂਵਰ ਦੇ ਵਿੱਚ ਘਟਨਾ ਵਾਪਰੀ ਹੈ ਕਿ ਉਹਨੂੰ ਦਿਸਦਾ ਨਹੀਂ ਸੀ ਵਿਅਕਤੀ ਨੂੰ ਚੰਗੀ ਤਰ੍ਹਾਂ ਤੇ ਉਹਦੇ ਢਿੱਡ ਦੇ ਵਿੱਚ ਆ ਕੇ ਕੋਈ ਮੁੱਕਾ ਮਾਰ ਗਿਆ। ਦੂਜਾ ਇੱਕ ਔਰਤ ਸੀ, ਉਹਦੇ ਚਾਕੂ ਮਾਰ ਦਿੱਤਾ ਲੱਤ ਦੇ ਵਿੱਚ, ਜਿਹੜਾ ਉਹ ਚਾਕੂ ਨਹੀਂ, ਉਹਨੂੰ ਸਟੈਬ ਕਰ ਦਿੱਤਾ ਜਿਹੜੀ ਆਪਣੇ ਹਾਈਪੋਡਰਮਿਕ ਨੀਡਲ ਹੁੰਦੀ ਆ ਉਹਦੇ ਨਾਲ, ਜਿਹਨੂੰ ਉਹ ਜਾਣਦੀ ਵੀ ਨਹੀਂ ਸੀ। ਇੱਕ ਬੰਦੇ ਨੇ ਦੱਸਿਆ ਕਿ ਉਹਨੂੰ ਰੈਂਡਮਲੀ ਕਿਸੇ ਨੇ ਹਿੱਟ ਕਰ ਦਿੱਤਾ ਜਦੋਂ ਉਹ ਡਾਊਨਟਾਊਨ ਦੇ ਵਿੱਚ ਤੁਰਿਆ ਜਾ ਰਿਹਾ ਸੀ। ਇੱਕ ਵਿਕਟਮ ਨੇ ਦੱਸਿਆ ਕਿ ਉਹਨੂੰ ਕਿੱਕ ਕੀਤਾ ਕਿਸੇ ਨੇ ਤੇ ਉਹਨੂੰ ਧਮਕੀ ਦਿੱਤੀ ਸਾਈਡ ਵਾਕ ਦੇ ਉੱਤੇ ਟ੍ਰਾਂਜ਼ਿਟ ਤੇ ਜਾਂਦੇ ਸੀ। ਇਹ ਜਿਹੜੇ ਹੈਗੇ ਨਾ ਸਟ੍ਰੇਂਜਰ ਅਸੌਲਟ, ਇਹ ਬਹੁਤ ਖਤਰਨਾਕ ਆ ਤੇ ਜਿਹਦਾ ਕਾਰਨ ਹੀ ਕੋਈ ਨਹੀਂ ਪਤਾ।
ਹੁਣ 2021 ਦੇ ਵਿੱਚ ਵੈਨਕੂਵਰ ਪੁਲਿਸ ਡਿਪਾਰਟਮੈਂਟ ਨੇ ਇਹ ਕਿਹਾ ਕਿ ਸਟ੍ਰੇਂਜਰ ਅਸਾਲਟ ਬਹੁਤ ਵੱਧ ਗਏ ਆ, ਯਾਨੀ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਵਿੱਚ ਬਹੁਤ ਵਾਧਾ ਹੋ ਗਿਆ ਵੀ 4.2 ਸਟ੍ਰੇਂਜਰ ਅਸਾਲਟ ਪਰ ਡੇ ਹੋ ਰਹੇ ਆ, ਯਾਨੀ ਕਿ 4 ਤੋਂ 5 ਬੰਦਿਆਂ ਦੇ ਨਾਲ ਰੋਜ਼ ਇਹ ਕੰਮ ਹੁੰਦਾ ਕਿ ਜਿਨ੍ਹਾਂ ਦੀ ਗਲਤੀ ਕੋਈ ਨਹੀਂ ਹੁੰਦੀ ਤੇ ਉਦਾਂ ਹੀ ਕੋਈ ਉਹਨਾਂ ਦੇ ਆ ਕੇ ਮਾਰ ਜਾਂਦਾ। ਹੁਣ ਹੋਇਆ ਕੀ ਇਹਦੇ ਨਾਲ? ਲੋਕਾਂ 'ਚ ਡਰ ਪੈਦਾ ਹੋ ਗਿਆ, ਡਰ ਪੈਦਾ ਹੋ ਗਿਆ। ਇਲੈਕਸ਼ਨ 22 'ਚ ਸੀਗੀ, ਇਸ਼ੂ ਬਹੁਤ ਵੱਡਾ ਬਣ ਗਿਆ। ਜਿਹੜੇ ਜਰਨਲਿਸਟ ਸੀਗੇ, ਕੁਝ ਪੱਤਰਕਾਰ ਸੀ, ਉਹਨਾਂ ਨੇ 22 ਦੇ ਵਿੱਚ ਲਗਾਤਾਰ ਪੁੱਛਣਾ ਸ਼ੁਰੂ ਕੀਤਾ ਵੈਨਕੂਵਰ ਪੁਲਿਸ ਡਿਪਾਰਟਮੈਂਟ ਨੂੰ ਕਿ ਭਾਈ ਤੁਸੀਂ ਦੱਸੋ ਤਾਂ ਸਹੀ, ਤੁਹਾਡੇ ਡਾਟੇ ਦੀ ਅਪਡੇਟ ਕੀ ਹੈ? 21 'ਚ ਤੁਸੀਂ ਕਹਿੰਦੇ ਸੀ 4-5 ਬੰਦੇ ਰੋਜ਼ ਕੁੱਟ ਦਿੱਤੇ ਜਾਂਦੇ ਜਾਂ ਮਾਰ ਦਿੱਤੇ ਜਾਂਦੇ ਉਹਨਾਂ ਦੇ ਚਾਕੂ ਵਗੈਰਾ, ਹੁਣ ਕੀ ਹਾਲ ਆ? ਵੈਨਕੂਵਰ ਪੁਲਿਸ ਡਿਪਾਰਟਮੈਂਟ ਨੇ ਉਹ ਨੰਬਰ ਰਿਲੀਜ਼ ਨਹੀਂ ਕੀਤੇ 22 ਦੇ ਵਿੱਚ, ਭਾਵੇਂ ਕਿ ਪਬਲਿਕ ਕੰਸਰਨ ਬਹੁਤ ਹਾਈ ਸੀ, ਲੋਕਾਂ ਦੀ ਚਿੰਤਾ ਬਹੁਤ ਜ਼ਿਆਦਾ ਸੀ। ਹੁਣ ਇਹਦੇ ਤੋਂ ਬਾਅਦ ਇਹ ਦੱਸਿਆ ਗਿਆ ਕਿ ਇਹਨਾਂ ਨੇ ਮਤਲਬ ਬਿਹਾਈਂਡ ਦਾ ਸੀਨ ਜਿਹੜੀ ਵੈਨਕੂਵਰ ਪੁਲਿਸ ਡਿਪਾਰਟਮੈਂਟ ਸੀ, ਉਹਨੇ ਬਹੁਤ ਸਾਰੀਆਂ ਪ੍ਰੈਸ ਰਿਲੀਜ਼ਸ ਭੇਜੀਆਂ, ਹਫਤੇ 'ਚ ਇੱਕ ਭੇਜ ਦਿੰਦੇ ਸੀ ਇਹ ਸਟ੍ਰੇਂਜਰ ਅਸਾਲਟ ਬਾਰੇ। ਉਸੇ ਪੁਆਇੰਟ ਤੇ ਅਸਲ ਦੇ ਵਿੱਚ ਦੱਸਿਆ ਇਹ ਜਾ ਰਿਹਾ ਕਿ 22 ਦੇ ਵਿੱਚ ਜਿਹੜੇ ਇਸ ਕਿਸਮ ਦੇ ਅਸਾਲਟ ਸੀਗੇ ਉਹ ਘਟ ਰਹੇ ਸੀ, ਮਤਲਬ 1.8 ਹੋ ਗਏ ਸੀ। 4.2 ਤੋਂ 4 ਤੋਂ 5 ਜਿਹੜੇ ਰੋਜ਼ ਹੁੰਦੇ ਸੀ, ਉਹਨਾਂ ਤੋਂ ਬਾਅਦ 1-2 ਹੀ ਰਹਿ ਗਏ ਸੀ ਰੋਜ਼ ਦੇ, ਪਹਿਲੇ ਹਾਫ ਆਫ the year ਦੇ ਵਿੱਚ, ਤੇ ਬਾਅਦ ਵਾਲੇ ਦੇ ਵਿੱਚ ਤਾਂ ਉਹ ਤੋਂ ਵੀ ਜ਼ਿਆਦਾ ਘਟ ਗਏ ਸੀ। ਹੁਣ ਨਾ ਤੇ ਇਹ ਮਤਲਬ ਕਿੱਥੇ 4-5 ਰੋਜ਼ ਹੁੰਦੇ ਸੀ, ਹੁਣ 1-2 ਹੋਣ ਲੱਗ ਪਏ, ਇਹਦਾ ਮਤਲਬ ਨੰਬਰ ਥੱਲੇ ਆ ਗਿਆ, ਘਟ ਗਿਆ, ਠੀਕ ਹੋ ਗਏ ਹਾਲਾਤ। ਪਰ ਇਹ ਠੀਕ ਹੋਏ ਹਾਲਾਤਾਂ ਦਾ ਨਾ ਪਬਲਿਕ ਨੂੰ ਪਤਾ ਸੀ, ਨਾ ਪੋਲੀਟੀਸ਼ੀਅਨਸ ਨੂੰ ਪਤਾ ਸੀ, ਈਵਨ BC ਦੇ ਸੇਫਟੀ ਮਿਨਿਸਟਰ ਨੂੰ ਵੀ ਨਹੀਂ ਸੀ ਪਤਾ ਵੀ ਇਹ ਨੰਬਰ ਡ੍ਰੌਪ ਹੋ ਗਿਆ। ਤੇ ਪਰ ਫੇਰ ਵੀ ਜਿਹੜਾ ਆ ਸਟ੍ਰੇਂਜਰ ਅਸਾਲਟ ਨੂੰ ਕਿਹਾ ਗਿਆ ਕਿ ਇਹ ਬਹੁਤ ਵੱਡਾ ਇੱਕ ਸੇਫਟੀ ਇਸ਼ੂ ਆ 2022 ਦੇ ਵਿੱਚ ਵੀ। ਉਸ 2022 ਦੇ ਵਿੱਚ ਜਦੋਂ ਨੰਬਰ ਅੱਧ ਤੋਂ ਵੀ ਥੱਲੇ ਆ ਚੁੱਕੇ ਸੀ, ਜੁਰਮ ਘਟ ਚੁੱਕਿਆ ਸੀ। ਹੁਣ ਆਉਂਦੇ ਨੇ ਕੈਨ ਸਿਮ। ਕੈਨ ਸਿਮ ਮੇਅਰ ਲਈ ਉਹਨਾਂ ਨੇ ਰਨ ਕਰਨਾ ਸੀ ਤੇ ਉਹ ਕਹਿੰਦੇ ਵੀ ਭਾਈ ਮੈਨੂੰ ਚੁਣੋ ਤੇ ਮੈਂ ਜ਼ਿਆਦਾ ਪੁਲਿਸ ਫੰਡਿੰਗ ਲੈ ਕੇ ਆਉਂਗਾ ਜੇ ਮੈਂ ਜਿੱਤ ਗਿਆ। ਉਹ ਜਿੱਤ ਗਏ ਤੇ ਵੈਨਕੂਵਰ ਪੁਲਿਸ ਡਿਪਾਰਟਮੈਂਟ ਦਾ ਬਜਟ ਜਿਹੜਾ ਹੈ ਉਹ 81 ਮਿਲੀਅਨ ਤੱਕ ਪਹੁੰਚ ਗਿਆ। ਆਲੋਚਕ ਇਹ ਕਹਿੰਦੇ ਆ ਕਿ ਵੈਨਕੂਵਰ ਪੁਲਿਸ ਡਿਪਾਰਟਮੈਂਟ ਨੇ ਇੱਕ ਡਰ ਦਾ ਮਾਹੌਲ ਪੈਦਾ ਕਰਕੇ ਉਸ ਇਸ਼ੂ ਨੂੰ ਜਾਂ ਉਹ ਅੰਕੜੇ, ਪਿਛਲੇ ਅੰਕੜੇ ਜਿਹੜੇ ਸੀਗੇ, ਉਹ ਦਿਖਾ ਦਿਖਾ ਕੇ ਲੋਕਾਂ ਨੂੰ ਡਰਾ ਦਿੱਤਾ ਤੇ ਆਪਣੀ ਪੁਲਿਸ ਦੇ ਲਈ ਜ਼ਿਆਦਾ ਆਫੀਸਰ ਲੈ ਲਏ ਤੇ ਜ਼ਿਆਦਾ ਫੰਡਿੰਗ ਲੈ ਲਈ। ਖੈਰ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਜਿਹੜੀ ਫੰਡਿੰਗ ਹੋਰ ਚਾਹੀਦੀ ਆ, ਪੁਲਿਸ ਦੀ ਸ਼ਾਰਟੇਜ ਆ, ਉੱਥੇ ਆਫੀਸਰ ਹੋਰ ਚਾਹੀਦੇ ਆ, ਪਰ ਉਹ ਪਿਛਲੇ ਅੰਕੜੇ ਦਿਖਾ ਕੇ ਤੇ ਲੋਕਾਂ ਦੇ ਵਿੱਚ ਡਰ ਪੈਦਾ ਕਰਕੇ ਲੈਣੇ ਗਲਤ ਆ। ਐਕਸਪਰਟ ਇਹ ਵੀ ਕਹਿੰਦੇ ਆ ਕਿ 2022 ਦੇ ਨੰਬਰ ਰਿਲੀਜ਼ ਕਿਉਂ ਨਹੀਂ ਕੀਤੇ ਗਏ, ਜਦੋਂ ਕਿ ਬਾਕੀ ਸਾਰਾ ਡਾਟਾ, ਬਾਕੀ ਸਾਰਾ ਕ੍ਰਾਈਮ ਕਿੰਨਾ ਵੱਧ ਗਿਆ, ਕਿੰਨਾ ਘਟ ਗਿਆ, ਉਹ ਲਗਾਤਾਰ ਸ਼ੇਅਰ ਕੀਤਾ ਜਾਂਦਾ, ਇਹ ਕਿਉਂ ਨਹੀਂ ਕੀਤਾ ਗਿਆ? ਇੱਕ ਨਿਊਜ਼ ਚੈਨਲ ਨੇ ਜਿਹੜੀ ਫਰੀਡਮ ਆਫ ਇਨਫੋਰਮੇਸ਼ਨ FOI ਦੇ ਤਹਿਤ ਰਿਕੁਐਸਟ ਭੇਜੀ ਕਿ ਜਿਹੜੀ ਉਹਨਾਂ ਨੂੰ ਵੀ internal email Vancouver Police Department ਨੇ 14 ਮਹੀਨੇ ਬਾਅਦ ਭੇਜੀ, ਜਿਹੜੀ ਕਿ ਲੀਗਲ ਡੈਡਲਾਈਨ ਤੋਂ ਬਾਅਦ ਆ। ਸੋ ਹੁਣ ਇਹਦਾ ਮਤਲਬ ਇਹ ਆ ਕਿ ਟਾਈਮਲੀ ਡਾਟਾ ਜੇ ਮਿਲ ਜਾਂਦਾ ਉਸ ਵੇਲੇ, ਮੰਨ ਲਓ 2022 ਜਦੋਂ ਹੁੰਦਾ ਸ਼ੁਰੂ, ਉਸ ਵੇਲੇ ਲੋਕਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਇਹ ਕ੍ਰਾਈਮ ਥੱਲੇ ਆ ਗਿਆ ਆ, ਤੇ ਹੋ ਸਕਦਾ ਵੀ ਉਹ ਜਿਹੜੀ ਵੋਟ ਕਿਸੇ ਹੋਰ ਨੂੰ ਪਾ ਜਾਂਦੇ। ਸੋ ਟਾਈਮਲੀ ਡਾਟਾ, ਜਿਹੜੀ ਡਿਲੇ ਤੇ ਦੂਜਾ ਕਿ ਟਰਾਂਸਪੇਰੈਂਸੀ, ਕੌਣ ਜ਼ਿੰਮੇਵਾਰ ਆ ਇਹਦੇ ਲਈ, ਤੇ ਇਹ ਸਾਰਾ ਜਿਹੜਾ ਇਹਦਾ ਅਸਰ ਇਹ ਪਿਆ ਕਿ ਲੋਕਾਂ ਦਾ ਪੁਲਿਸ ਦੇ ਵਿੱਚ ਯਕੀਨ ਨਹੀਂ ਰਿਹਾ ਜਾਂ ਕਹਿ ਲਓ ਯਕੀਨ ਘਟ ਗਿਆ। ਇਹ ਇੱਕ ਵੱਡੀ ਸਮੱਸਿਆ ਇਸ ਵੇਲੇ ਜਿਹੜੀ ਉਹ ਪੈਦਾ ਹੋਈ ਹੈ ਤੇ ਸਵਾਲ ਇਹ ਵੀ ਪੈਦਾ ਹੋ ਰਿਹਾ ਕਿ ਇਹਨਾਂ ਨੇ ਡਾਟਾ ਲੁਕਾਇਆ ਕਿਉਂ? ਅਗਲੀ ਗੱਲਬਾਤ, ਪੀਅਰ ਪੋਲੀਅਵ, ਕੰਜ਼ਰਵੇਟਿਵ ਲੀਡਰ ਜਿਹੜੇ ਹੁਣੇ-ਹੁਣੇ ਬਾਈ ਇਲੈਕਸ਼ਨ ਜਿੱਤ ਕੇ ਆਏ ਅਲਬਰਟਾ ਦੇ ਵਿੱਚ, ਉਹਨਾਂ ਨੇ ਆਪਣੀ ਜਿਹੜੀ ਆ ਪਲਾਨ ਪਾਹਾ ਫਾਲਸ ਦੇ ਵਿੱਚ, ਫਾਲ ਪਲਾਨ ਜਿਹੜੀ ਪਾਰਲੀਮੈਂਟ ਦੇ ਵਿੱਚ ਉਹ ਦੱਸਣੀ ਸ਼ੁਰੂ ਕਰ ਦਿੱਤੀ ਹੈ। ਸਰੀ ਦੇ ਵਿੱਚ ਉਹਨਾਂ ਨੇ ਸੰਬੋਧਨ ਕੀਤਾ ਤੇ ਉੱਥੇ ਇਹ ਕਿਹਾ ਕਿ ਜਿਹੜੀਆਂ ਐਕਸਟੋਰਸ਼ਨ ਕ੍ਰਾਈਮ ਆ, ਜਿਹੜਾ ਫਿਰੌਤੀ ਨਾਲ ਸੰਬੰਧਿਤ ਜੁਰਮ ਆ ਜਿਹੜਾ ਵੱਧ ਰਿਹਾ, ਔਰ ਇਹਦੇ ਵਿੱਚ ਖਾਸ ਤੌਰ ਦੇ ਉੱਤੇ ਸਾਊਥ ਏਸ਼ੀਅਨ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ, ਇਹਦੇ ਉੱਤੇ ਉਹਨਾਂ ਨੇ ਆਪਣੇ ਵਿਚਾਰ ਦਿੱਤੇ ਆ। ਆਰਸੀਐਮਪੀ ਨੇ ਬਹੁਤ ਸਾਰੇ ਜਿਹੜੇ ਥ੍ਰੈਟਸ ਨੇ ਜਾਂ ਬਹੁਤ ਸਾਰੇ ਜਿਹੜੇ ਕ੍ਰਾਈਮਸ ਨੇ, ਉਹਨਾਂ ਨੂੰ ਇੱਕ ਵੱਡੇ ਜਿਹੜੇ ਬਿਸ਼ਨੋਈ ਗੈਂਗ, ਲਾਰੈਂਸ ਬਿਸ਼ਨੋਈ ਗੈਂਗ ਆ, ਜਿਹੜਾ ਕਿ BC ਦੇ ਵਿੱਚ ਐਕਟਿਵ ਆ, ਅਲਬਰਟਾ ਦੇ ਵਿੱਚ ਐਕਟਿਵ ਆ, ਅੰਟੈਰੀਓ ਦੇ ਵਿੱਚ ਐਕਟਿਵ ਆ, ਉਹਦੇ ਨਾਲ ਜੋੜ ਕੇ ਦੱਸਿਆ ਕਿ ਜਿਹੜੀਆਂ ਇਹ ਫਿਰੌਤੀਆਂ ਵਾਲਾ ਮਾਮਲਾ ਸਾਰਾ ਉਹਦੇ ਨਾਲ ਸੰਬੰਧਿਤ ਆ। ਲੋਕਲ ਲੀਡਰ ਜਿਵੇਂ BC ਦੇ ਪ੍ਰੀਮੀਅਰ ਨੇ ਡੇਵਿਡ ਈਬੀ, ਸਰੀ ਦੇ ਮੇਅਰ ਆ ਬ੍ਰੈਂਡਾ ਲੌਕ, ਇਸ ਤਰ੍ਹਾਂ ਬਰੈਂਪਟਨ ਦੇ ਮੇਅਰ ਆ ਪੈਟਰਿਕ ਬਰਾਊਨ, ਉਹ ਪਹਿਲਾਂ ਹੀ ਫੈਡਰਲ ਸਰਕਾਰ ਨੂੰ ਇਹ ਮੰਗ ਚੁੱਕੇ ਆ ਤੇ ਇਹ ਕਹਿ ਚੁੱਕੇ ਆ ਕਿ ਇਹਨੂੰ ਲੇਬਲ ਕਰੋ, ਇਹਨੂੰ ਉਹ ਜਿਹੜਾ ਇੱਕ as a terrorist organisation Bishnoi group ਨੂੰ ਕਰ ਦਿੱਤਾ ਜਾਵੇ। ਪੀਅਰ ਪੋਲੀਅਵ ਨੇ ਵੀ ਇਸ ਆਈਡੀਆ ਦੀ ਸਪੋਰਟ ਕੀਤੀ ਹੈ ਤੇ ਇਹ ਕਿਹਾ ਆ ਕਿ ਇਹਦੇ ਨਾਲ ਜਿਹੜਾ ਪੁਲਿਸ ਅਰੈਸਟ ਜਿਹੜੀ ਹੈ ਸਿਰਫ ਮਤਲਬ ਇਦਾਂ ਨਹੀਂ ਹੋਊਗੀ ਕਿ ਜਿਹੜਾ ਕ੍ਰਿਮੀਨਲਸ ਦੀ ਨਹੀਂ ਹੋਊਗੀ ਸਿਰਫ, ਸਗੋਂ ਜਿਹੜਾ ਵੀ ਉਹਨਾਂ ਦੀ ਮਦਦ ਕਰਦਾ ਆ, ਉਹਨਾਂ ਨੂੰ ਪੈਸੇ ਦੇ ਨਾਲ, ਪਲੈਨਿੰਗ ਦੇ ਨਾਲ ਜਾਂ ਰਿਕਰੂਟਮੈਂਟ ਦੇ ਨਾਲ ਉਸ ਗੈਂਗ ਦੀ ਮਦਦ ਕਰਦਾ, ਉਹਨਾਂ ਸਾਰੇ ਉੱਪਰ ਕਾਰਵਾਈ ਹੋਊਗੀ। ਇਹ ਵੀ ਉਹਨਾਂ ਨੇ ਕਿਹਾ ਕਿ ਜਿਹੜੇ ਨਾਨ ਕੈਨੇਡੀਅਨ ਇਨਵੋਲਵ ਨੇ ਇਹਦੇ ਵਿੱਚ, ਉਹਨਾਂ ਨੂੰ ਡਿਪੋਰਟ ਕੀਤਾ ਜਾਵੇ ਤੇ ਜੇ ਉਸ ਗਰੁੱਪ ਨੂੰ ਟੈਰਰਿਸਟ ਲੇਬਲ ਦੇ ਦਿੱਤਾ ਜਾਂਦਾ ਹੈ। ਔਰ ਉਹਨਾਂ ਨੇ ਇਹ ਪੀਅਰ ਪੋਲੀਅਵ ਨੇ ਵਾਅਦਾ ਵੀ ਕੀਤਾ ਹੈ ਕਿ ਕੰਜ਼ਰਵੇਟਿਵ ਉਹਨਾਂ ਦੋ ਜਿਹੜੇ ਲਾਜ਼ ਨੇ, ਜਿਹੜੇ ਇਸ ਵੇਲੇ ਆਫੈਂਡਰਸ ਨੂੰ ਬਚਣਾ ਸੌਖਾ ਕਰ ਰਹੇ ਆ, ਉਹਨਾਂ ਨੂੰ ਅਰੈਸਟ ਤੋਂ ਬਾਅਦ ਜਲਦੀ ਉਹ ਛੁੱਟ ਜਾਂਦੇ, ਉਹਨੂੰ ਵੀ ਸਖਤ ਕਰਨਗੇ। ਕ੍ਰਿਟਿਕ ਉਹਨਾਂ ਨੇ ਇਸ ਗੱਲ ਦੀ ਆਲੋਚਨਾ ਵੀ ਕੀਤੀ ਹੈ ਕਿ ਇੱਕ ਰਿਵਾਲਵਿੰਗ ਡੋਰ ਸਿਸਟਮ ਆ, ਜਿੱਥੇ ਕ੍ਰਿਮੀਨਲ ਆਉਂਦੇ ਆ ਤੇ ਬਾਹਰ ਆ ਜਾਂਦੇ ਆ, ਫਿਰ ਅੰਦਰ ਚਲੇ ਜਾਂਦੇ, ਫਿਰ ਆ ਜਾਂਦੇ ਆ, ਰਿਵਾਲਵਿੰਗ ਡੋਰ ਵਾਂਗੂ ਆ। ਤੇ ਕੰਜ਼ਰਵੇਟਿਵ ਇਹ ਵੀ ਉਹਨਾਂ ਨੇ ਕਿਹਾ ਕਿ ਬਿੱਲ ਜਿਹੜਾ ਉਹ ਕਰਨਗੇ ਕਿ ਜਿਹੜੀ ਐਕਸਟੋਰਸ਼ਨ ਕ੍ਰਾਈਮ ਦੇ ਵਿੱਚ ਘੱਟੋ ਘੱਟ ਸਜ਼ਾ ਉਹ ਦਿੱਤੀ ਜਾਵੇ, ਮਿਨੀਮਮ ਜਿਹੜੀ ਕਿੰਨੀ ਦਿੱਤੀ ਜਾਣੀ ਹੈ, ਤੇ 4 ਸਾਲ ਘੱਟੋ ਘੱਟ ਪਹਿਲੇ ਆਫੈਂਸ ਦੇ ਲਈ, 5 ਸਾਲ ਜੇ ਗਨ ਯੂਜ਼ ਕੀਤੀ ਜਾਂਦੀ ਹੈ ਤੇ 7 ਸਾਲ ਜੇ ਉਹਦੇ ਚ ਫਾਇਰ ਇਨਵੋਲਵ ਹੁੰਦੀ ਹੈ ਐਕਸਟੋਰਸ਼ਨ ਦੇ ਵਿੱਚ। ਤੇ ਇਸ ਤਰ੍ਹਾਂ ਦੀਆਂ ਇਹਨਾਂ ਨੇ ਸਜ਼ਾਵਾਂ ਦੇਣ ਦੀ ਗੱਲਬਾਤ ਕੀਤੀ ਹੈ। ਰਿਵਾਲਵਿੰਗ ਡੋਰ ਸਿਸਟਮ ਦਾ ਮਤਲਬ ਇਹ ਆ, ਜਾਂ ਇਹ ਕਿਸ ਗੱਲ ਦੇ ਉੱਤੇ ਜ਼ੋਰ ਦੇ ਰਹੇ ਆ ਕਿ ਜਿਹੜੇ ਇੱਕ ਬੰਦਾ ਕ੍ਰਾਈਮ ਕਰਦਾ ਆ ਤੇ ਉਹਨੂੰ ਪੁਲਿਸ ਫੜ ਲੈਂਦੀ ਆ, ਉਹ ਪੁਲਿਸ ਤੋਂ ਉਸੇ ਵੇਲੇ ਹੀ ਛੁੱਟ ਜਾਂਦਾ ਹੈ ਤੇ ਕਮਿਊਨਿਟੀ ਦੇ ਵਿੱਚ ਜਾਂ ਤਾਂ ਜ਼ਮਾਨਤ ਹੋ ਜਾਂਦੀ ਉਹਦੀ ਜਾਂ ਪੈਰੋਲ ਤੇ ਆ ਜਾਂਦਾ, ਉਸੇ ਤਰੀਕੇ ਦੇ ਨਾਲ ਤੁਰਿਆ ਫਿਰਦਾ ਹੈ। ਤੇ ਜਦੋਂ ਉਹ ਜੇਲ੍ਹ ਚੋਂ ਬਾਹਰ ਹੁੰਦਾ ਆ, ਉਸ ਵੇਲੇ ਉਹ ਕੋਈ ਹੋਰ ਇੱਕ ਜੁਰਮ ਕਰ ਦਿੰਦਾ, ਪੁਲਿਸ ਉਹਨੂੰ ਫੇਰ ਗ੍ਰਿਫਤਾਰ ਕਰ ਲੈਂਦੀ ਆ ਤੇ ਇਹ ਚੱਕਰ ਜਿਹੜਾ ਫਿਰ ਐਸੇ ਤਰੀਕੇ ਦੇ ਨਾਲ ਉਸੇ ਤਰੀਕੇ ਦੇ ਨਾਲ ਚੱਲਦਾ ਰਹਿੰਦਾ ਹੈ। ਇਹਨੂੰ ਇਹਨਾਂ ਨੇ ਰੋਕਣ ਦਾ ਵਾਅਦਾ ਕੀਤਾ। ਦੇਖੋ ਇਸ ਵਾਅਦੇ 'ਚ ਕਿੰਨਾ ਕੁ ਕਾਮਯਾਬ ਇਹ ਹੁੰਦੇ ਆ। ਕੋਰਟ ਨੇ ਫੈਡਰਲ ਸਰਕਾਰ ਨੂੰ ਅਪ੍ਰੈਲ 2026 ਤੱਕ ਦਾ ਸਮਾਂ ਦਿੱਤਾ ਕਿ ਤੁਸੀਂ ਇੰਡੀਅਨ ਐਕਟ ਦੇ ਵਿੱਚ ਤਬਦੀਲੀ ਕਰੋ, ਕਿਉਂਕਿ ਇਹ Charter of Right and Freedom ਦੇ ਖਿਲਾਫ ਜਾਂਦਾ ਜਾਂ ਉਹਦੇ ਅਨੁਸਾਰੀ ਨਹੀਂ ਆ। ਪ੍ਰੋਬਲਮ ਕੀ ਆ? ਪ੍ਰੋਬਲਮ ਇਹ ਆ ਕਿ ਪਿਛਲੇ ਸਮੇਂ ਦੇ ਵਿੱਚ ਜੇ ਕੋਈ ਇੰਡੀਜੀਨੀਅਸ ਪਰਸਨ, ਜਿਹੜਾ ਇੱਥੇ ਦਾ ਮੂਲ ਨਿਵਾਸੀ ਆ, ਉਹ ਆਪਣਾ ਇੰਡੀਅਨ ਸਟੇਟਸ ਦੇ ਦਿੰਦਾ ਆ, ਗਿਵ ਅਪ ਕਰ ਦਿੰਦਾ ਆ, ਉਹਦੇ ਬੱਚੇ ਜਾਂ ਉਹਦੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਉਹ ਸਟੇਟਸ ਤੋਂ ਵਾਂਝੇ ਰਹਿ ਜਾਂਦੇ ਆ। ਮਤਲਬ ਜਿਹੜੇ ਇਹ ਮੂਲ ਨਿਵਾਸੀ ਨੇ, ਇਹਨਾਂ ਨੂੰ ਇੱਕ ਸਪੈਸ਼ਲ ਸਟੇਟਸ ਆ ਇਹਨਾਂ ਦਾ ਮੂਲ ਨਿਵਾਸੀ ਦਾ। ਇਹਨਾਂ ਨੂੰ ਬਹੁਤ ਸਾਰੀਆਂ ਸਹੂਲਤਾਂ, ਬਹੁਤ ਸਾਰਾ ਕਈ ਕੁਝ ਹੁੰਦਾ ਇਹਨਾਂ ਨੂੰ ਇਹ ਕਹਿ ਕੇ ਕਿ ਇਹ ਮੂਲ ਨਿਵਾਸੀ ਨੇ। ਪਰ ਇਹਨਾਂ ਕੋਲੇ ਇਹ ਸਹੂਲਤ ਵੀ ਹੁੰਦੀ ਆ ਵੀ ਜੇ ਇਹ ਆਪਣਾ ਉਹ ਸਟੇਟਸ ਛੱਡਣਾ ਚਾਹਣ, ਉਸ ਰੁਤਬੇ ਨੂੰ ਛੱਡਣਾ ਚਾਹਣ ਵੀ ਅਸੀਂ ਤੇ ਬਾਕੀ ਕੈਨੇਡੀਅਨ ਵਰਗੇ ਹਾਂ, ਅਸੀਂ ਸਪੈਸ਼ਲ ਨਹੀਂ ਹਾਂ, ਛੱਡ ਸਕਦੇ ਆ। ਇਹ ਛੱਡ ਦਿੰਦੇ ਆ। ਹੁੰਦਾ ਕੀ ਆ ਕਿ ਜੇ ਕਿਸੇ ਦੇ ਬਜ਼ੁਰਗਾਂ ਨੇ ਉਹ ਛੱਡ ਦਿੱਤਾ ਸੀ ਤੇ ਉਹ ਗਾਂਹ ਆਉਣ ਵਾਲੇ ਨਿਆਣਿਆਂ ਨੂੰ ਵੀ ਉਹ ਰੁਤਬਾ ਨਹੀਂ ਮਿਲਦਾ ਜਿਹਦਾ ਕਿ ਰੌਲਾ ਪੈ ਰਿਹਾ ਕਿ ਇਹ ਮਿਲਣਾ ਚਾਹੀਦਾ। ਇਹਦਾ ਮਤਲਬ ਇਹ ਆ ਕਿ ਉਸ ਸਟੇਟਸ ਤੇ ਜਿਹੜੇ ਬੈਨੀਫਿਟ ਨੇ, ਜਿਵੇਂ ਕੋਈ ਟ੍ਰੀਟੀ ਫੰਡਸ ਨੇ ਜਾਂ ਫਸਟ ਨੇਸ਼ਨ ਕਮਿਊਨਿਟੀ ਦਾ ਹਿੱਸਾ ਬਣਨਾ, ਉਹ ਤੋਂ ਇਹ ਵਾਂਝੇ ਰਹਿ ਜਾਂਦੇ ਆ। ਕੋਰਟ ਇਸ ਗੱਲ ਦੇ ਉੱਤੇ ਸਹਿਮਤ ਹੋਏ ਆ, ਜਿਨ੍ਹਾਂ ਲੋਕਾਂ ਨੇ ਸੂ ਕੀਤਾ ਆ, ਕਿ ਇਹ ਕਾਨੂੰਨ ਜਿਹੜਾ ਇਹ ਪੱਖਪਾਤ ਕਰਦਾ ਆ ਤੇ ਚਾਰਟਰ ਆਫ ਰਾਈਟਸ ਨੂੰ ਵਾਇਓਲੇਟ ਕਰਦਾ ਆ। ਹੁਣ ਇਹਦੇ ਵਿੱਚ ਇੱਕ ਵਿਅਕਤੀ ਨੇ ਆਪਣੀ ਕਹਾਣੀ ਸਾਂਝੀ ਕੀਤੀ। ਉਹਦਾ ਸਟੇਟਸ ਇਸ ਕਰਕੇ ਚਲੇ ਗਿਆ ਕਿਉਂਕਿ ਉਹਦੇ ਗ੍ਰੈਂਡਫਾਦਰ ਨੇ 1944 ਦੇ ਵਿੱਚ ਆਪਣੇ ਬੱਚਿਆਂ ਨੂੰ ਰੈਜ਼ੀਡੈਂਸ਼ੀਅਲ ਸਕੂਲ ਵਿੱਚ ਭੇਜਣ ਤੋਂ ਬਚਣ ਦੇ ਲਈ ਆਪਣਾ ਸਟੇਟਸ ਜਿਹੜਾ ਉਹ ਮਤਲਬ ਦੇ ਦਿੱਤਾ ਸੀ, ਜਿੱਦਾਂ ਕਹ ਲਓ ਰੁਤਬਾ ਛੱਡ ਦਿੱਤਾ ਸੀ। ਜੇ ਤੁਸੀਂ ਐਲਾਨ ਕਰਦੇ ਹੋ ਕਿ ਅਸੀਂ ਫਸਟ ਨੇਸ਼ਨ ਦੇ ਵਿੱਚੋਂ ਨਹੀਂ, ਅਸੀਂ ਇੱਥੋਂ ਦੇ ਮੂਲ ਨਿਵਾਸੀ ਨਹੀਂ ਹਾਂ, ਫਿਰ ਉਹ ਤੁਹਾਡੇ ਬੱਚਿਆਂ ਨੂੰ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਨਹੀਂ ਸੀ ਲੈ ਕੇ ਜਾਂਦੇ। ਉਹਦੇ ਤੋਂ ਬਚਣ ਦੇ ਲਈ ਉਹਨੇ ਛੱਡ ਦਿੱਤਾ। ਹੁਣ ਜਿਹੜੇ ਉਹਨਾਂ ਦੇ ਗਾਹਾਂ ਨਿਆਣੇ ਸੀ, ਪੋਤੇ ਪੋਤੀਆਂ, ਉਹਨਾਂ ਨੂੰ ਉਹ ਸਟੇਟਸ ਮਿਲ ਨਹੀਂ ਸਕਦਾ ਕਿਉਂਕਿ ਤੁਹਾਡੇ ਆਪਣੇ ਬਜ਼ੁਰਗਾਂ ਨੇ ਸਟੇਟਸ ਛੱਡ ਦਿੱਤਾ ਸੀ।
ਹੁਣ ਫੈਡਰਲ ਸਰਕਾਰ ਨੇ ਇਸ ਵੇਲੇ ਜਾ ਕੇ ਇਹ ਮੰਨਿਆ ਕਿ ਅਸੀਂ ਮੰਨਦੇ ਹਾਂ ਕਿ ਜਿਹੜਾ ਕਾਨੂੰਨ ਆ ਅਨਫੇਅਰ ਆ, ਆਊਟਡੇਟਡ ਆ ਤੇ ਇਹ ਮਤਲਬ ਸਹੀ ਨਹੀਂ ਆ। ਇਦਾਂ ਦੇ ਕਲਾਸ ਐਕਸ਼ਨ ਜਿਹੜੇ ਲਾ ਸੂਟ ਹੈਗੇ ਆ, ਉਹ ਫੈਡਰਲ ਕੋਰਟ ਦੇ ਵਿੱਚ ਹੈ, ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ 5000 10,000 ਜਿਹੜੀ ਹੈਗੀ ਆ ਉਹ ਜਿਨ੍ਹਾਂ ਨੇ ਆਪਣਾ ਬੈਨੀਫਿਟ ਕੀਤਾ, ਗਵਾਇਆ, ਉਹਨਾਂ ਨੂੰ ਜਿਹੜਾ ਉਹਨਾਂ ਲੋਕਾਂ ਨੂੰ ਦਿੱਤਾ ਜਾਵੇ। ਤੇ ਦੂਜਾ ਬਹੁਤ ਸਾਰੇ ਲੋਕ, ਕਈ ਕਈ ਕਾਰਨ ਸੀ ਇਹਦੇ, ਮਤਲਬ ਆਪਣਾ ਉਹ ਸਟੇਟਸ ਦੇਣ ਦੇ। ਸੋ ਜਿਹੜਾ ਪਾਰਲੀਮੈਂਟ ਆ ਉਹ ਕੋਸ਼ਿਸ਼ ਕਰੂਗਾ ਕਿ ਇਸ ਪ੍ਰੋਬਲਮ ਨੂੰ ਫਿਕਸ ਕਰਨ ਦੀ ਐਕਟ ਨੂੰ, ਪਰ ਕਿੱਦਾਂ ਦਾ ਉਹ ਕੰਮ ਕਰਦਾ ਆ ਤੇ ਕੀ ਇਹਦੇ ਉੱਤੇ ਹੁੰਦਾ ਆ। ਸੋ ਅਪ੍ਰੈਲ 2026 ਤੱਕ ਦਾ ਪਾਰਲੀਮੈਂਟ ਨੂੰ ਸਮਾਂ ਦੇ ਦਿੱਤਾ ਗਿਆ ਕਿ ਇੱਥੇ ਤੱਕ ਤੁਸੀਂ ਇਹਨੂੰ ਜਿਹੜਾ ਪਾਸ ਕਰਨਾ ਆ। ਲੋਕ ਕਈ ਵਾਰੀ ਜਿਹੜੇ ਆਪਣੇ ਰੈਸਟ੍ਰਿਕਸ਼ਨਸ ਕਰਕੇ, ਕਈ ਵਾਰੀ ਇਹ ਹੁੰਦਾ ਸੀ, ਇੱਕ ਸਮਾਂ ਸੀ ਜਦੋਂ ਮੂਲ ਨਿਵਾਸੀ ਵੋਟ ਨਹੀਂ ਸੀ ਪਾ ਸਕਦੇ, ਉਹਨਾਂ ਨੇ ਦੇ ਦਿੱਤਾ, ਉਹ ਕਹਿੰਦੇ ਵੀ ਅਸੀਂ ਤੇ ਵੋਟ ਪਾਉਣੀ, ਅਸੀਂ ਕਾਹਨੂੰ ਮੂਲ ਨਿਵਾਸੀ ਰਹਿਣਾ। ਇਹ ਕਈ ਵਾਰੀ ਇਹ ਨਿਯਮ ਵੀ ਇੱਕ ਹੱਦ ਤੱਕ ਰਿਹਾ ਕਿ ਆਪਣੀ ਪ੍ਰਾਪਰਟੀ ਨਹੀਂ ਸੀ ਓਨ ਕਰ ਸਕਦੇ। ਕੁਛ ਸੀਗਾ ਕਿ ਰੈਜ਼ੀਡੈਂਸ਼ੀਅਲ ਸਕੂਲਾਂ, ਜਿੱਦਾਂ ਪਹਿਲੀ ਗੱਲ ਸ਼ੇਅਰ ਕੀਤੀ ਹੈ, ਸਾਂਝੀ ਕੀਤੀ ਆ, ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜਣ ਤੋਂ ਬਚਾਉਣ ਦੇ ਲਈ ਉਹਨਾਂ ਨੇ ਉਹ ਸਟੇਟਸ ਆਪਾਂ ਛੱਡ ਦਿੱਤਾ ਸੀ। ਪਰ ਹੁਣ ਜਿਨ੍ਹਾਂ ਦੇ ਬਜ਼ੁਰਗਾਂ ਨੇ ਇਹ ਕੰਮ ਕੀਤਾ ਸੀ, ਕਿਉਂਕਿ ਹੁਣ ਤਾਂ ਵੋਟ ਵੀ ਪਾ ਸਕਦੇ, ਸਾਰਾ ਕੁਝ ਹੋ ਸਕਦਾ ਆ, ਤੇ ਹੁਣ ਜਦੋਂ ਵਾਪਸ ਲੈਣਾ ਚਾਹੁੰਦੇ ਆ ਤੇ ਉਹਦੇ ਲਈ ਕਾਨੂੰਨ ਦੇ ਵਿੱਚ ਬਦਲਾਅ ਦੀ ਮੰਗ ਕੀਤੀ ਜਾ ਰਹੀ ਹੈ। ਇੱਕ ਹੋਰ ਮੂਲ ਨਿਵਾਸੀ ਭਾਈਚਾਰੇ ਦੀ ਅੱਜ ਖਬਰ ਚਰਚਾ ਦੇ ਵਿੱਚ ਆ। ਕੁਨਾਕਸਾ ਨੇਸ਼ਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਲੋਕਾਂ ਨੂੰ ਕਹਿ ਰਹੀ ਆ ਕਿ ਉਹਨਾਂ ਦਾ ਇੱਕ ਬਹੁਤ ਪਵਿੱਤਰ ਬੂਟੇ ਆ, ਮੈਡੀਸਨਲ ਪਲਾਂਟ ਆ ਉਹਨਾਂ ਦੀ ਧਰਤੀ ਦੇ ਉੱਤੇ, ਇਹਨੂੰ ਨਾ ਤੋੜਿਆ ਜਾਵੇ। ਪ੍ਰੋਬਲਮ ਇਹ ਆ ਕਿ ਜਿਹੜੇ ਲੈਂਡ ਗਾਰਡੀਅਨਸ ਨੇ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਸੋਇਲ ਨੂੰ ਕਰਕੇ ਜਿਹੜੇ ਮੈਡੀਸਨਲ ਉਹ ਪੈਚਸ ਨੇ ਉਹਨੂੰ ਬਿਨਾਂ ਆਗਿਆ ਤੋਂ ਉਹਦੀ ਹਾਰਵੈਸਟਿੰਗ ਕਰ ਰਹੇ ਆ, ਉਹਨੂੰ ਬੀਜ ਰਹੇ ਆ ਤੇ ਲੈ ਕੇ ਜਾ ਰਹੇ ਆ। ਟੁਨਕਸਾ ਟ੍ਰੈਡੀਸ਼ਨਲ ਲੈਂਡ ਜਿਹੜੀ 70,000 ਸਕੁਅਰ ਕਿਲੋਮੀਟਰ BC ਦੇ ਵਿੱਚ ਤੇ ਕੁਛ ਅਲਬਰਟਾ ਦੇ ਵਿੱਚ, ਮੌਂਟਾਨਾ, ਇਡਾਹੋ ਤੇ ਵਾਸ਼ਿੰਗਟਨ ਦੇ ਵਿੱਚ ਕਵਰ ਕਰਦੀ, ਉੱਥੇ ਇਸ ਖਾਸ ਜਿਹੜਾ ਭਾਈਚਾਰਾ ਆ ਇਹ ਜਿਹੜਾ ਉਹਨਾਂ ਦਾ ਕਹਿ ਲਓ ਕਿ ਇਹਨੂੰ ਕੁਨਾਹਾ ਕਹਿੰਦੇ ਆ, ਨਾਲ ਇਹ ਕਹਿੰਦੇ ਆ ਜਿਹੜਾ ਇਹ ਹੈਗਾ ਉੱਥੇ ਰਹਿੰਦੇ ਆ। ਤੇ ਇਹਨਾਂ ਨੂੰ ਜਿਹੜਾ ਇੱਕ ਫਸਟ ਨੇਸ਼ਨ ਨੇ ਇੱਥੇ ਕੈਨੇਡਾ ਦੇ ਵਿੱਚ, ਕਟੂਨਾਹਾ ਇਹਨਾਂ ਨੂੰ ਕਹਿੰਦੇ ਆ, ਲਿਖਦੇ ਥੋੜਾ ਜਿਹਾ ਹੋਰ ਤਰੀਕੇ ਦੇ ਨਾਲ ਆ। ਉਹ ਕਹਿੰਦੇ ਵੀ ਸਾਡਾ ਇੱਕ ਬੂਟਾ ਆ ਜਿਹਦੀ ਮੈਡੀਸਨਲ ਵੈਲਿਊ ਬਹੁਤ ਆ, ਉਸ ਬੂਟੇ ਨੂੰ ਲੋਕ ਮਤਲਬ ਪਵਿੱਤਰ ਵੀ ਆ, ਇਹ ਨਹੀਂ ਕਿ ਉਹ ਸਿਰਫ ਬੂਟੇ ਦੀ ਮੈਡੀਸਨਲ ਵੈਲਿਊ ਆ, ਬਿਮਾਰੀਆਂ ਤੋਂ ਬਚਾਉਂਦਾ ਆ, ਉਹ ਵੀ ਕਹਿੰਦੇ ਇਹ ਪਵਿੱਤਰ ਵੀ ਬਹੁਤ ਆ। ਇਹਨੂੰ ਇਓਟ ਕਹਿੰਦੇ ਆ, ਇਹ ਮੈਡੀਸਨ ਰੂਟ ਵੀ ਕਹਿੰਦੇ ਆ, ਵੀ ਲੋਕ ਇਹਨੂੰ ਪੱਟ-ਪੱਟ ਕੇ ਲਿਜਾਈ ਜਾਂਦੇ ਆ ਜਾਂ ਇਹਦੀ ਆਪ ਇਹਨੂੰ ਬੀਜ ਕੇ ਤੇ ਲੈ ਕੇ ਜਾ ਰਹੇ, ਜਿਹੜਾ ਸਾਡੇ ਵਿਸ਼ਵਾਸਾਂ ਦੇ ਉਲਟ ਆ। ਸਾਡੇ ਹਿਸਾਬ ਦੇ ਨਾਲ ਇਹ ਚੱਲਣਾ ਚਾਹੀਦਾ। ਪਰ ਉਹਨਾਂ ਨੇ ਮੰਗ ਕੀਤੀ ਆ ਵੀ ਇਹਨੂੰ ਬਚਾਇਆ ਜਾਵੇ ਸਾਡੇ ਨੂੰ। ਉਹ ਨਾ ਜਿਹੜਾ ਬੂਟਾ ਆ, ਖਾਸ ਕਿਸਮ ਦੀ ਜੜੀ ਬੂਟੀ ਜਿਹੀ ਆ, ਉਹ ਮਤਲਬ ਕਈ ਸੈਂਕੜੇ ਸਾਲਾਂ ਤੋਂ ਆਹ ਬੁਖਾਰ ਦੇ ਲਈ, ਫਲੂ ਦੇ ਲਈ, ਲੰਗ ਇਨਫੈਕਸ਼ਨ ਦੇ ਲਈ, ਕੋਈ ਢਿੱਡ ਦੀ ਪ੍ਰੋਬਲਮ ਹੋਵੇ, ਸਕਿਨ ਡਿਜ਼ੀਜ਼ ਦੇ ਲਈ ਉਹਨੂੰ ਵਰਤਿਆ ਜਾਂਦਾ। ਉਹ ਸਿਰਫ ਮਤਲਬ ਮੈਡੀਸਨਲ ਹੀ ਨਹੀਂ ਹੈ ਉਹਨਾਂ ਦਾ, ਜਾਂ ਮਤਲਬ ਇੱਕ ਹਸਪਤਾਲ ਦੀ ਗੋਲੀ ਵਰਗੀ ਗੋਲੀ ਨਹੀਂ ਹੈ, ਅਸਲ ਦੇ ਵਿੱਚ ਬੜੀ ਪਵਿੱਤਰ ਚੀਜ਼ ਆ ਇਹਨਾਂ ਦੇ ਲਈ, ਇਹਨਾਂ ਦੀ ਕਲਚਰਲ ਆਇਡੈਂਟੀਟੀ ਆ। ਤੇ ਹੁਣ ਉਹ ਲੋਕਾਂ ਨੂੰ ਕਹਿ ਰਹੇ ਆ ਕਿ ਤੁਸੀਂ ਇਹਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਨਾ ਕਰੋ ਤੇ ਨਾ ਜਿਹੜਾ ਇਹਨੂੰ ਮਤਲਬ ਲੋਕ ਤਾਂ ਟ੍ਰੇਲਰਾਂ ਦੇ ਟ੍ਰੇਲਰ ਉਹਦੇ ਲੱਦ ਕੇ ਤੇ ਆਨਲਾਈਨ ਵੇਚ ਰਹੇ ਆ, ਇਹ ਇਸ ਗੱਲ ਤੋਂ ਮਨਾ ਕਰ ਰਹੇ। ਸਰਕਾਰ ਕਹਿੰਦੀ ਵੀ ਕਾਨੂੰਨ ਇਦਾਂ ਦਾ ਕੋਈ ਨਹੀਂ ਜਿਹੜਾ ਇਹ ਕਹੇ ਕਿ ਆਹ ਬੂਟਾ ਪਵਿੱਤਰ ਆ ਤੇ ਇਹਨੂੰ ਇਸ ਤਰੀਕੇ ਨਾਲ ਨਾ ਕਰਿਆ ਜਾਵੇ। ਸੋ ਹੁਣ ਉਹ ਜਿਹੜਾ ਮੂਲ ਨਿਵਾਸੀ ਭਾਈਚਾਰਾ, ਉਹਨਾਂ ਨੇ ਸਿੱਧੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਕਾਨੂੰਨ ਤਾਂ ਨਹੀਂ ਸਾਡੀ ਮਦਦ ਕਰ ਰਿਹਾ, ਤੁਸੀਂ ਸਾਡੀ ਮਦਦ ਕਰੋ ਤੇ ਇਹ ਜਿਹੜਾ ਬੂਟਾ ਆ ਇਹਦੀ ਵਰਤੋਂ ਨਾ ਕਰੋ। ਇਹਨੂੰ ਆਯੂਟ ਕਹਿੰਦੇ ਆ, ਆਯੂਟ ਨਾਂ ਦਾ ਇਹ ਪਲਾਂਟ ਆ, ਟ੍ਰੈਡੀਸ਼ਨਲ ਮੈਡੀਸਨਲ ਪਲਾਂਟ। ਉਹਦੀ ਵਰਤੋਂ ਮਤਲਬ ਸਾਡੇ ਪੁੱਛੇ ਬਿਨਾਂ ਜਾਂ ਆਪ ਹਾਰਵੈਸਟ ਕਰਕੇ ਨਾ ਕੀਤੀ ਜਾਵੇ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।